ਮੈਂ ਕਹਿੰਦਾ Music Industry ਦੇ ਵਿੱਚ ਤੁਸੀਂ ਚੱਲ ਜਾਓ, Paper ਪੀਂਦੇ ਨੇ, ਪੀਂਦੇ ਨੇ, ਵੀਡ ਕਹਿੰਦੇ ਨੇ ਉਹਨੂੰ, ਉਹ ਪੀ ਲੈਂਦੇ ਨੇ ਤੇ ਕਹਿੰਦੇ ਉਹਦੇ ਨਾਲ ਦਿਮਾਗ ਬਹੁਤ ਚੱਲਦਾ, ਉਹਦਾ ਕੋਈ ਸਾਈਡ ਇਫੈਕਟ ਨਹੀਂ, ਪੀਣਾ ਚਾਹੀਦਾ, ਇੱਕ ਤਾਂ ਕੁਦਰਤੀ ਹੈ, ਨੈਚੁਰਲ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਕਿਹੋ ਜਿਹੇ ਕਮਲੇ ਲੋਕ ਪੈਦਾ ਹੋ ਗਏ ਜੀ, ਤੁਸੀਂ ਲਾਓ ਹਿਸਾਬ, ਕਿੱਡੇ ਵੱਡੇ ਮੂਰਖ।
ਮੈਂ ਕਹਿੰਦਾ Music Industry ਦੇ ਵਿੱਚ ਤੁਸੀਂ ਚੱਲ ਜਾਓ, Paper ਪੀਂਦੇ ਨੇ ਉਹ ਲੋਕ, ਕਈ ਮਿਊਜ਼ਿਕ ਡਾਇਰੈਕਟਰ ਮੈਂ ਉਂਗਲਾਂ ਤੇ ਗਿਣਾ ਦੂੰਗਾ ਨਾਮੀ, ਉਹ ਸਾਰੇ Paper ਰੋਲ ਕਰਕੇ ਯਾਨੀ ਉਹ ਚੀਜ਼ ਨੂੰ ਪੀਂਦੇ ਨੇ, ਵੀਡ ਕਹਿੰਦੇ ਨੇ ਉਹਨੂੰ, ਉਹ ਪੀ ਲੈਂਦੇ ਨੇ ਤੇ ਕਹਿੰਦੇ ਉਹਦੇ ਨਾਲ ਦਿਮਾਗ ਬਹੁਤ ਚੱਲਦਾ, ਉਹਦਾ ਕੋਈ ਸਾਈਡ ਇਫੈਕਟ ਨਹੀਂ, ਪੀਣਾ ਚਾਹੀਦਾ, ਇੱਕ ਤਾਂ ਕੁਦਰਤੀ ਹੈ, ਨੈਚੁਰਲ ਹੈ ਤੇ ਉਹਦੇ ਨਾਲ ਦਿਮਾਗ ਦੀ ਕ੍ਰੀਏਟੀਵਿਟੀ ਬਹੁਤ ਵੱਧਦੀ ਹੈ।
ਹਾਂਜੀ, ਮੈਂ ਇੱਕ ਗੱਲ ਮੈਂ ਕਹਿੰਦਾ ਮੰਨ ਗਏ। ਹਾਂਜੀ, ਠੀਕ ਹੈ ਜੀ। ਮੈਂ ਬਹੁਤ ਵਧੀਆ ਗੱਲ ਆ। ਫਿਰ ਆਪਦੀ ਘਰ ਵਾਲੀ ਕਾਹਤੋਂ ਪਿੱਛੇ ਛੱਡੀ ਆ?
ਹੂੰ।
ਆਪਦੀ ਘਰ ਵਾਲੀ ਨੂੰ ਕਹੋ ਭੈਣੇ ਤੂੰ ਮਰ ਜਾਏਂਗੀ ਯਾਰ, ਮੈਂ ਤਾਂ ਕ੍ਰੀਏਟੀਵਿਟੀ ਬਹੁਤ ਅੱਗੇ ਲੰਘ ਜਾਣੀ ਮੇਰੀ ਤਾਂ, ਮੈਂ ਤਾਂ ਇਕੱਲਾ ਹੀ।
ਮੈਂ ਇਕੱਲਾ ਹੀ ਲੰਘ ਜੂ।
ਹੁਣ ਦੇਖੋ ਇੱਕ ਆਪਾਂ ਗੱਲ ਸੁਣਦੇ, ਜਿਹੜਾ ਖਾਂਦਾ ਜਰਦਾ 100 ਸਾਲ ਨਹੀਂ ਮਰਦਾ। ਤੇ ਮੇਰੇ ਬਾਪੂ ਜੀ ਅੱਗੇ ਇੱਕ ਤਰਕ ਦਿੱਤਾ, ਮੈਨੂੰ ਵੀ ਗੱਲ ਬੜੀ ਜਚੀ। ਉਹ ਕਹਿੰਦੇ ਜੋਦੇ ਇਹਨਾਂ ਬੰਦਿਆਂ ਨੂੰ ਇੱਕ ਗੱਲ ਸੁਨੇਹਾ ਪਹੁੰਚਦਾ ਕਰਦੀ ਵੀ ਭਾਈ ਤੁਸੀਂ ਬੰਦੇ ਬੰਦੇ ਕਾਹਤੋਂ ਖਾਈ ਜਾਂਦੇ ਹੋ? ਉਹ ਕਹਿੰਦੇ ਕੀ ਗੱਲ ਹੋ ਗਈ ਜੀ? ਤੇ ਮੈਂ ਕਿਹਾ ਇਹ ਤਾਂ ਫਿਰ ਇਸ ਹਿਸਾਬ ਨਾਲ 60 ਸਾਲ ਤੱਕ, ਜਦੋਂ ਤੱਕ ਤੁਸੀਂ 60 ਦੇ ਹੋਣਾ, ਤੁਸੀਂ ਤਾਂ ਸਾਰੇ ਅੰਡੇ ਹੋ ਜਾਣਾ। ਕਹਿੰਦੇ ਉਹ ਕਿਵੇਂ? ਮੈਂ ਕਿਹਾ ਤੁਸੀਂ ਤਾਂ ਜਰਦਾ ਖਾਂਦੇ, ਤੁਸੀਂ ਤਾਂ 100 ਸਾਲ ਤੱਕ ਮਰਨਾ ਨਹੀਂ, ਤੇ ਜਨਾਨੀਆਂ ਤਾਂ ਖਾਂਦੀਆਂ ਨਹੀਂ, ਉਹਨਾਂ ਦਾ ਪੈ ਜਾਣਾ ਭੋਗ, ਤੁਸੀਂ ਤਾਂ ਹੋ ਗਏ ਅੰਡੇ, ਫਿਰ ਕੀ ਕਰੋਗੇ? ਇਦੋਂ ਵਧੀਆ ਤੁਸੀਂ ਜਨਾਨੀ ਨੂੰ ਵੀ ਕੁੱਟ ਕੇ ਦੋ ਜਰਦਾ। ਉਹ ਜਿਹੜੇ ਬੰਦੇ ਗੱਲਾਂ ਕਰਦੇ ਕ੍ਰੀਏਟੀਵਿਟੀ ਵਾਲੀਆਂ ਵੀ ਨਸ਼ਾ ਕਰ ਲੈਣਾ ਚਾਹੀਦਾ, ਮੈਂ ਕਹਿੰਦਾ ਜੀ ਕੋਈ ਵੀ ਬੰਦਾ ਕਿਸੇ ਵੀ ਮੁਕਾਮ ਤੇ ਆ, ਕਿਸੇ ਵੀ ਇੰਡਸਟਰੀ 'ਚ ਆ, ਜਿਹੜਾ ਬੰਦਾ ਇਹ ਗੱਲ ਕਹਿੰਦਾ ਵੀ ਨਸ਼ਾ ਕਰ ਲੈਣਾ ਚਾਹੀਦਾ, ਤਾਂ ਉਹ ਤੋਂ ਮੈਂ ਇੱਕੋ ਹੀ ਸਵਾਲ ਪੁੱਛਦਾ ਵੀ ਇਹ ਗੱਲ ਕਾਕਾ ਕੈਮਰੇ ਦੇ ਉੱਤੇ ਕਹਿਣ ਨੂੰ, ਲੋਕ ਜਿਹੜੇ ਨਸ਼ੇ ਕਰਦੇ ਉਹਨਾਂ ਨੂੰ ਪੰਪ ਭਰਨ ਨੂੰ ਗੱਲਾਂ ਸੋਹਣੀਆਂ ਨੇ, ਸਵਾਦ ਤਾਂ ਆਵੇ ਆਪਦੀ ਵਾਈਫ ਨੂੰ ਬਿਠਾ ਵਿੱਚ, ਤੇ ਵਾਈਫ ਨੂੰ ਵੀ ਭਰ ਕੇ ਰੋਲੀ ਦੇਗਾ ਵੀ ਆਹ ਲਓ ਜੀ ਵੀੜ ਪੀਓ।
ਹੂੰ। ਬਹੁਤ ਸੋਹਣੀ ਲੱਗਦੀ ਹੈ। ਹੂੰ ਹੂੰ।
ਮੇਰੀ ਇਕੱਲੇ ਦੀ ਕ੍ਰੀਏਟੀਵਿਟੀ ਕਿਉਂ ਵਧੇ? ਤੂੰ ਵੀ ਰਾਜਮਾ ਚੌਲ ਹੁਣ ਨਵੇਂ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰ, ਕ੍ਰੀਏਟੀਵਿਟੀ ਪੀ ਭੰਗ,
ਆ ਵੀ ਘਰੇ ਵੀ ਕੋਈ ਗੈਸਟ ਆਉਂਦੇ ਨੇ ਤਾਂ ਪਹਿਲਾਂ ਰੋਲ ਹੀ ਬਣਾਓ।
ਫਿਰ ਤਾਂ ਰੋਲ ਹੀ ਬਣਾਓ। ਫਿਰ ਮੇਰੀ ਗੱਲ ਸਮਝੋ, ਹੁਣ ਦੇਸੀ ਘਿਓ ਵਾਲੀ ਗੱਲ ਹੈ, ਮੈਂ ਦੇਸੀ ਘਿਓ ਖਾਂਦਾ, ਮੇਰੀ ਗਾਂਹ ਔਲਾਦ ਆ, ਮੈਂ ਉਹਨੂੰ ਕਹੂੰਗਾ ਵੀ ਯਾਰ ਭਾਈ ਤੂੰ ਵੀ ਦੇਸੀ ਘਿਓ ਖਾ, ਮੇਰੀ ਘਰ ਵਾਲੀ ਆ, ਤੂੰ ਵੀ ਦੇਸੀ ਘਿਓ, ਬਾਪੂ ਜੀ ਤੁਸੀਂ ਕਾਹਨੂੰ ਪਿੱਛੇ ਰਹੋ, ਮਾਤਾ ਜੀ ਤੁਸੀਂ ਕਾਹਨੂੰ ਪਿੱਛੇ ਰਹੋ, ਪੜਦਾਦਾ ਜੀ ਵੀ ਜੇ ਹੋਣ ਮੈਂ ਉਹਨਾਂ ਨੂੰ ਵੀ ਕਹਾਂ ਵੀ ਖਾਓ ਭਾਈ ਚੰਗੀ ਚੀਜ਼ ਹੈ।
ਹੂੰ।
ਪਰ ਫੇਰ ਗੱਲ ਉੱਥੇ ਆ ਜਾਂਦੀ ਹੈ, ਆਪਦੀ ਵਾਰੀ ਤੇ ਮੂੰਹ ਤੇ ਨਿਕਲ ਗਿਆ।
ਹੁਣ ਅਸੀਂ ਕਸੌਲ ਇੱਧਰ ਸਿਸੂ ਵਾਲੇ ਪਾਸੇ ਘੁੰਮ ਕੇ ਆਏ ਹਾਂ ਉੱਪਰ ਸਾਰੀ ਟੀਮ, ਤੇ ਅਸੀਂ ਜਦ ਉੱਧਰ ਗਏ ਸੀ ਕਸੌਲ ਰੁਕੇ ਸੀ ਅਸੀਂ, ਤਾਂ ਕਸੌਲ ਇੱਕ ਗੜ੍ਹ ਹੈ ਇਸ ਚੀਜ਼ ਦਾ, ਜਿੱਥੇ ਸਪੈਸ਼ਲ ਲੋਕ ਮੁੰਡੇ ਕੁੜੀਆਂ, ਕੱਲੀਆਂ ਕੁੜੀਆਂ, ਕੱਲੇ ਮੁੰਡੇ, ਯਾਨੀ ਉੱਥੇ ਫੈਮਿਲੀ ਵਾਲੇ ਬਹੁਤ ਘੱਟ ਮਿਲਣਗੇ, ਮੁੰਡੇ ਕੁੜੀਆਂ ਬੈਚਲਰਸ ਬਹੁਤ ਜ਼ਿਆਦਾ ਮਿਲਣਗੇ, ਤੇ ਉੱਥੇ ਸ਼ਰੇਆਮ ਇਹੀ ਚੀਜ਼ ਚੱਲਦੀ ਹੈ, ਵੀਡ ਚੱਲਦੀ ਹੈ।
ਹਾਂਜੀ, ਠੀਕ ਹੈ ਜੀ। ਉਹ ਜਿੱਥੇ ਗਾੜਾ, ਹਾਂਜੀ, ਬਿਲਕੁਲ ਠੀਕ ਹੈ ਜੀ।
ਜੇ ਕਿਸੇ ਨੂੰ ਤਰਕ ਦੇ ਦਈਏ, ਕਿਸੇ ਨੂੰ ਪੁੱਛ ਲਈਏ ਤਾਂ ਉਹੀ ਕਹਿੰਦੇ ਨੇ ਭੋਲੇ ਬਾਬਾ ਦਾ ਪ੍ਰਸ਼ਾਦ ਹੈ।
ਹਾਂ, ਤੇ ਭੋਲੇ ਬਾਬਾ ਵਾਂਗੂ ਤਾਂਡਵ ਤਾਂ ਕਰੋ। ਭੋਲੇ ਬਾਬਾ ਤਾਂ ਨਗਨ ਖੜਾ, ਤੁਸੀਂ ਤਾਂ ਪਾਈ ਬੈਠੇ ਨਾਰਥ ਫੇਸ, ਹੋਵੋਗੇ ਨੰਗੇ ਤੁਸੀਂ। ਜਿਹੜੇ ਬੰਦੇ ਦੀ ਰੀਸ ਕਰ, ਉਹ ਤਾਂ ਜ਼ਹਿਰ ਪੀ ਗਏ ਸੀ ਯਾਰ।
ਤੁਸੀਂ ਕਿਸੇ ਬੰਦੇ ਦੀ ਰੀਸ ਕਰ ਰਹੇ ਹੋ, ਮੈਂ ਰੀਸੋ ਰੀਸ ਜੀ ਆਪਦਾ ਝੱਗਾ ਚੌੜੀ ਕਰਾਉਣ ਵਾਲਾ ਕੰਮ ਹੈ ਤਾਂ।
ਹੂੰ ਹੂੰ
ਸ਼ਿਵ ਬਣਨਾ ਹਰੇਕ ਬੰਦੇ ਦੀ ਵੱਸ ਦੀ ਗੱਲ ਨਹੀਂ ਜੀ, ਕਿਉਂਕਿ ਸ਼ਿਵ ਸਾਰਿਆਂ ਦੇ ਵਿੱਚ ਹੀ ਆ। ਤੇ ਸਾਡਾ ਮੂਰਖ ਦਿਮਾਗ ਵੀ ਅਸੀਂ ਸ਼ਿਵ ਬਣਨਾ, ਲੈ ਗੱਲ ਕਰ ਲਓ। ਜਿੱਦੇ ਮੈਂ ਗੱਲ ਕਰਦੀ ਮੈਂ ਸ਼ਿਵ ਬਣਨਾ, ਇਹਦਾ ਮਤਲਬ ਸ਼ਿਵ ਕੋਈ ਹੋਰ ਆ, ਤੇ ਜਿਹੜਾ ਅੰਦਰ ਬੈਠਾ ਉਹ ਫਿਰ ਸ਼ਿਵ ਨਹੀਂ ਆ। ਸਾਹ ਕੌਣ ਖਿੱਚੀ ਜਾਂਦਾ, ਸਾਹ ਕੌਣ ਛੱਡੀ ਜਾਂਦਾ?
ਹੂੰ।